ਇਹ ਦੱਸਦੇ ਕਿ ਗੱਡੀ 'ਚ ਬੈਠੇ ਆ ਦਾਰੂ ਦੇ ਪਰ ਉਹ ਚੜਾ ਰਿਹਾ ਵਧੀ ਗੱਡੀ 'ਚ ਮੈਨੂੰ ਗੱਡੀ ਚਾਰੋ ਪਹਿਲੇ ਨੇ ਬੈਠੇ ਹੋਰ ਬੰਦੇ ਹੋਣਗੇ ਆ ਜਿੱਥੇ ਅਸੀਂ ਖੁਦ ਸੈਮੀਨਾਰ ਕੀਤਾ ਪਰ ਜਿਹੜੇ ਸਕੂਲਾਂ 'ਚ ਅਸੀਂ ਸੈਮੀਨਾਰ ਕੀਤੇ ਉਹ ਵੀ ਬੱਚੇ ਨਾ ਗੱਲ ਮੰਨਣ ਫੇਰ ਮਾਰੀ ਜਾਂਦੇ ਉਹਨਾਂ ਨੇ ਉਹ ਵੀ ਨਹੀਂ ਦੇ ਟੇਪ ਲਾਈ ਹੈ ਨਾ ਆਜੀ ਦੀ ਨੈਵਰ ਲਰਨਿੰਗ ਦਾ ਸੈਂਟਰ ਆਇਆ ਆ ਅੱਜ ਦੀ ਟੇਪ ਹੈ ਉਹਨੇ ਚੱਲ ਲਾਈ ਜਾਨਾ ਇਹ ਕਿਹੜੇ ਕਿਹੜੇ ਟੀਚਰ ਕੰਮ ਕਰਦੇ ਟੀਚਰ ਜੋ ਸ਼ੁਰੂ ਨੇ ਜਿਹੜੀ ਉੱਥੇ ਪਾਰਟੀ ਵਾਲੇ ਹੈ ਨਾ ਹਾਂਜੀ ਜਿਸੋ ਟੀਚਰ ਪਾਰਟੀ ਕੋ ਨਾ ਪਤਾ ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਸੀ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ 110 ਸੀਸੀ ਜਾਂਸ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਸਾਡੇ ਵੱਲੋਂ ਪਿਛਲੇ 1 ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਆ ਉਹਨਾਂ ਨੂੰ 50 ਸੀਸੀ ਦੀਆਂ ਗੱਡੀਆਂ ਵਹੀਕਲ ਬਿਨਾ ਗੇਰਾਂ ਤੋਂ ਉਹ ਚਲਾ ਸਕਦੇ ਉਹ ਲੈ ਦਿਓ ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਹੀਂ ਸਕੂਲਾਂ ਚ ਭੇਜੋ ਤੁਸੀਂ ਇਨੇ ਵੱਡੇ ਵਹੀਕਲੇ ਨਾ ਚਲਾਉਣ ਤਾਂ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਨੂੰ ਸੇਵ ਕੀਤਾ ਜਾਵੇ ਉਹਨਾਂ ਦਾ ਧਿਆਨ ਰੱਖੋ। ਮੋਸਟਲੀ ਜਿਹੜੇ ਸਕੂਲੀ ਬੱਚੇ ਨੇ ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ ਪੇਰੈਂਟਸ ਨੂੰ ਸਮਝਾਇਆ ਵੀ ਗਿਆ ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋ? ਦੇਖੋ ਜੀ ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ। ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ ਸਰ ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਹਾਂਜੀ ਅਸੀਂ ਇਹਨਾਂ ਦੇ ਵਹੀਕਲ ਬੌਂਡ ਕਰ ਲਏ ਜੀ ਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ ਕਿੰਨੇ ਵਹੀਕਲ ਸਰ ਜੀ ਹਾਂਜੀ ਕਿੰਨੇ ਵਹੀਕਲ ਬੌਂਡ ਕੀਤੇ ਅੱਜ ਹੁਣ ਤੱਕ ਅਸੀਂ 5 ਕਰ ਲਏ ਜੀ 5 ਕੀਤੇ ਜੀ ਸਰ ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂ ਤੋਂ ਆਉਣ ਵਾਲੇ ਸਮਝ ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਇਹਨਾਂ ਨੂੰ ਗਾਂ ਵਾਸਤੇ ਕਿਹਾ ਵੀ ਆਪਣੇ ਕੱਲ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ 50 cc ਆ ਬਿਨਾ ਗੇਰਾਂ ਤੋਂ ਇਹ ਜਿਹੜੀ ਐਕਟਿਵ ਆ ਨਾ ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ ਜਿਹੜੀ ਐਕਟਿਵਾ 110 cc ਇਹਦੇ ਗੇਅਰ ਨੇ ਇਹ ਆਟੋਮੈਟਿਕ ਗੇਅਰ ਨੇ ਜੀ ਇਹ ਵਿਦਆਊਟ ਗੇਅਰ ਨਹੀਂ ਹੈਗੀ ਸਰ ਸਾਰੇ ਬੱਚੇ 18 ਸਾਲ ਤੋਂ ਇਹ ਸਾਰੇ ਜੀ ਕੋਈ 17 ਸਾਲ ਦੇ ਨੇ ਕੋਈ 14 ਸਾਲ ਦੇ ਕੋਈ 15 ਸਾਲ ਦੇ ਨੇ ਇਹ ਸਾਰੇ ਬੱਚੇ ਛੋਟੇ ਠੀਕ ਹੈ